ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹੰਦ ਮੰਡੀ ਫਤਿਹਗੜ੍ਹ ਸਾਹਿਬ, ਹੰਸ ਐਂਡ ਕੰਪਨੀ, ਸ਼ਾਪ ਨੰਬਰ 139, ਸਰਹਿੰਦ ਮੰਡੀ ਦੇ ਵਿੱਚ। ਦੇਖੋ, ਝੋਨਾ ਬਾਸਮਤੀ ਮੰਡੀ ਦੇ ਵਿੱਚ ਪਹੁੰਚ ਗਿਆ। 1509 ਬਾਸਮਤੀ ਦੀ ਕਿਸਮ ਹੈ, ਜਿਹੜੇ ਕਿ ਕਿਸਾਨ ਜਿਹੜੇ ਆਏ ਨੇ ਪਿੰਡ ਰਾਜੇਵਾਲ, ਪਿੰਡ ਕੁੱਲੇਵਾਲ, ਜਿਨ੍ਹਾਂ ਦਾ ਇਹ ਝੋਨਾ 2900 ਤੋਂ ਲੈ ਕੇ ਲਗਭਗ 3200 ਦੇ ਕਰੀਬ ਰੇਟ ਲੱਗਿਆ। ਆਪਾਂ ਸਾਰੀ ਗੱਲਬਾਤ ਜਿਹੜੇ ਇੱਥੇ ਕਿਸਾਨ ਝੋਨਾ ਲੈ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂ ਕਿ ਇਹ ਝੋਨਾ ਉਹਨਾਂ ਨੇ ਕਦੋਂ ਲਗਾਇਆ ਸੀ, ਕਿੰਨਾ ਇਸ ਝੋਨੇ ਨੂੰ ਤਿਆਰ ਕਰਨ ਦੇ ਲਈ ਸਮਾਂ ਲੱਗਿਆ। ਦੇਖੋ, ਝੋਨਾ ਨਾਲ ਦੀ ਨਾਲ ਜਿਹੜਾ ਝੋਨੇ ਦੀ ਤੁਲਾਈ ਵੀ ਹੋ ਰਹੀ ਹੈ। ਇਹ ਵੀ ਇੱਕ ਵਧੀਆ ਗੱਲ ਹੈ ਵੀ ਨਾਲ ਦੀ ਨਾਲ ਝੋਨੇ ਦੀ ਤੁਲਾਈ ਵੀ ਹੋ ਰਹੀ ਹੈ, ਬੋਰੀਆਂ ਦੇ ਵਿੱਚ ਪੈਕ ਕੀਤਾ ਜਾ ਰਿਹਾ ਹੈ ਝੋਨਾ। ਕਰਦੇ ਆਂ ਗੱਲਬਾਤ ਕਿਸਾਨ ਦੇ ਨਾਲ। ਕੀ ਨਾਮ ਹੈ ਜੀ?
ਮੇਰਾ ਨਾਮ ਰਣਧੀਰ ਸਿੰਘ ਜੀ, ਪਿੰਡ ਰਾਜੇਵਾਲ, ਕੁੱਲੇਵਾਲ।
ਇਹ ਤੁਸੀਂ ਇਹ ਜਿਹੜਾ ਝੋਨਾ ਲਗਾਇਆ ਸੀ, ਕਿਹੜੀ ਕਿਸਮ ਹੈ ਜੀ ਇਹ?
ਇਹ 1509 ਹੈ ਜੀ।
ਇਹ ਕਿੰਨੇ ਮਤਲਬ ਸਮੇਂ ਦੇ ਵਿੱਚ ਇਹ ਤਿਆਰ ਹੋ ਗਿਆ ਸੀ ਝੋਨਾ ਜੀ?
ਇਹ 90 ਤੋਂ 100 ਦਿਨ ਚ ਤਿਆਰ ਹੋ ਜਾਂਦਾ ਜੀ।
90 ਤੋਂ ਲਗਭਗ 100 ਦਿਨਾਂ ਦੇ ਵਿੱਚ।
ਹਾਂਜੀ।
ਇਹ ਤੁਸੀਂ ਅੱਜ ਇਹ ਸਰਹਿੰਦ ਮੰਡੀ ਦੇ ਵਿੱਚ ਲੈ ਕੇ ਆਏ ਹੋ।
ਹਾਂਜੀ।
ਤੁਹਾਨੂੰ ਇੱਥੇ ਕੋਈ ਦਿੱਕਤ ਤਾਂ ਨਹੀਂ ਆਈ ਜੀ?
ਨਹੀਂ, ਕੋਈ ਦਿੱਕਤ ਨਹੀਂ ਜੀ ਉਰੇ। ਬਹੁਤ ਸਾਫ਼ ਸੁਥਰੀ ਮੰਡੀ ਹੈ ਜੀ।
ਹਾਂਜੀ।
ਬਹੁਤ ਸਾਫ਼ ਸੁਥਰੀ ਮੰਡੀ ਹੈ, ਆਉਂਦੀ ਸਾਰ ਪੱਖਾ ਲਾ ਕੇ ਕੰਡਾ ਹੋ ਜਾਂਦਾ ਜੀ।
ਨਾਲ ਦੀ ਨਾਲ ਕੰਡਾ ਹੋ ਗਿਆ ਜੀ।
ਹਾਂ ਜੀ।
ਇਹ ਜਿਹੜਾ ਝਾੜ ਹੈ, ਮਤਲਬ ਕਿੰਨਾ ਨਿਕਲਿਆ ਜੀ?
ਝਾੜ ਇਹਦਾ ਲਗਭਗ 20 ਕੁਇੰਟਲ ਦੇ ਲਗਭਗ ਆਊਗਾ ਜੀ।
ਅੱਛਾ, 20 ਕੁਇੰਟਲ ਦੇ ਲਗਭਗ ਹੋਊਗਾ ਜੀ।
ਹਾਂਜੀ।
ਤੇ
ਬਾਕੀ ਹੁਣ ਤੁਲੇ ਤੇ ਪਤਾ ਲੱਗੂ ਜੀ ਇਹਦਾ ਜੀ।
ਬਾਕੀ ਜਿਹੜਾ ਇਹ ਮਤਲਬ ਹੁਣ ਤੁਲਾਈ ਹੋ ਰਹੀ ਹੈ।
ਤੁਲਾਈ ਹੁੰਦੀ ਹੈ ਜੀ।
ਤੇ ਜਿਹੜੇ ਪ੍ਰਬੰਧ ਤੁਹਾਨੂੰ ਮਤਲਬ ਇੱਥੇ ਜਿਹੜੇ ਮੰਡੀ 'ਚ ਸਰਹਿੰਦ 'ਚ?
ਬਹੁਤ ਵਧੀਆ ਲੱਗੇ।
ਵਧੀਆ ਲੱਗੇ ਆ ਜੀ?
ਹਾਂ ਜੀ।
ਤੇ ਹੋਰ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਇਹੀ ਕਹਾਂਗੇ, ਉਰੇ ਆਓ ਤੇ ਆਪਣਾ ਟਾਈਮ ਨਾਲ ਫਸਲ ਜੋਖ ਕੇ ਆਪਣੇ ਘਰ ਨੂੰ ਜਾਓ।
ਅੱਛਾ, ਵੀ ਇੱਥੇ ਸਰਹਿੰਦ ਮੰਡੀ ਦੇ ਵਿੱਚੋਂ ਵੀ ਨਾਲ ਦੀ ਨਾਲ ਆਪਣੀ ਫਸਲ ਤੁਲਾ ਕੇ
ਹਾਂ ਜੀ। ਆਪਣੇ ਆਰਾਮ ਨਾਲ ਟਾਈਮ ਨਾਲ ਘਰ ਨੂੰ ਜਾਓ ਜੀ।
ਟਾਈਮ ਨਾਲ ਘਰ ਨੂੰ ਜਾਓ।
ਹਾਂ ਜੀ, ਭਾਅ ਵੀ ਠੀਕ ਲਾਉਂਦੇ ਨੇ ਜੀ ਇਹ।
ਹਾਂਜੀ।
ਭਾਅ ਵੀ ਠੀਕ ਲਾਉਂਦੇ ਨੇ ਜੀ। ਅਸੀਂ ਤਾਂ ਹੁਣ 6 ਵਜੇ ਆਏ ਆ ਜੀ, 7:30, 8 ਵਜੇ ਨੂੰ ਚੱਲ ਜਾਣਾ।
ਅੱਛਾ, ਲਗਭਗ 6 ਵਜੇ ਆਏ ਹੋ ਹੁਣ ਤੁਸੀਂ?
ਹਾਂ ਜੀ।
1 ਘੰਟੇ ਦੇ ਵਿੱਚ ਤੁਹਾਡੀ ਸਾਰਾ ਕੰਮ ਤੁਲਾਈ ਨਾਲ ਨਾਲ ਹੋ ਰਿਹਾ ਜੀ?
ਨਾਲ ਦੀ ਨਾਲ ਹੁੰਦਾ ਜੀ।